ਮੋਹਾਲੀ ਹਾਊਸਿੰਗ ਪ੍ਰੋਜੈਕਟ ਵਿੱਚ ਧੋਖਾਧੜੀ ਦੇ ਦੋਸ਼, ਤੀਹ ਲੱਖ ਰੁਪਏ ਅਦਾ ਕਰਨ ਤੋਂ ਬਾਅਦ ਵੀ ਨਹੀਂ ਮਿਲੀ ਅਲਾਟ ਕੀਤੇ ਫਲੈਟ ਦਾ ਕਬਜ਼ਾ।
ਫਲੈਟ ਜਿਹੜਾ ਕਿ ਸਮਰਬ ਹੋਮਸ ਉਹਨਾਂ ਦੇ ਸਪੁਰਦ ਕਰਵਾਇਆ ਗਿਆ ਸੀ, ਉਹਦੇ ਰਿਗਾਰਡਿੰਗ ਸਾਡੇ ਤੋਂ ਬਿਲਡਰ ਨੇ ਤੀਹ ਲੱਖ ਰੁਪਇਆ ਬੈਂਕ ਖਾਤਿਆਂ ਵਿੱਚ ਲੈ ਕੇ ਸਿਰਫ ਸਾਡਾ ਛੇ ਲੱਖ ਰੁਪਇਆ ਬਕਾਇਆ ਸੀ, ਪਰ ਸਾਨੂੰ ਉਸ ਫਲੈਟ ਦਾ ਪੋਜੈਸ਼ਨ ਨਹੀਂ ਦਿੱਤਾ।
ਖਰੀਦਦਾਰਾਂ ਨੇ ਕੀਤਾ ਅਦਾਲਤ ਦਾ ਰੁਖ, ਸਟੇਅ ਦੇ ਬਾਵਜੂਦ ਤੀਜੀ ਧਿਰ ਦੇ ਨਾਮ ਤੇ ਕਰ ਦਿੱਤੀ ਜ਼ਮੀਨ ਰਜਿਸਟਰਡ, ਪ੍ਰਸ਼ਾਸਨਿਕ ਮਿਲੀ ਭੁਗਤ ਦਾ ਦੋਸ਼।
ਜਦੋਂ ਸਾਡੇ ਬਾਰ-ਬਾਰ ਬੈਂਕ ਜਾਣ ਤੇ ਇਸ ਤੇ ਤਾਂ ਵੀ ਸਾਨੂੰ ਕੋਈ ਮਤਲਬ ਨਾ ਪੋਜੈਸ਼ਨ, ਨਾ ਸਾਡੇ ਕੋਲ ਪੈਸੇ ਦਾ ਵਾਪਸੀ, ਸਿਰਫ ਸਾਨੂੰ ਲਾਰੇ ਲਗਾਉਂਦੇ।
ਵਕੀਲ ਸਾਹਿਬ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ, ਕੀ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਜੀ ਜੀ
ਇਹ ਤੇਤੀ ਕਰੋੜ ਦੇ ਵਾਈਟ ਦਾ ਹੋਣਾ, ਬਲੈਕ ਤੇ ਸੌ ਕਰੋੜ ਦੇ ਕਰੀਬ ਹੋਊ।
ਹਾਂ, ਇਹ ਤੇ ਜਦੋਂ ਉਹਨਾਂ ਦੀ ਕੋਈ ਜਾਂਚ ਹੋਏਗੀ, ਉਹ ਇਨਵੈਸਟੀਗੇਸ਼ਨ ਜੁਆਇਨ ਕਰਨਗੇ ਤੇ ਫੇਰ ਹੀ ਸਾਰੇ ਤੱਥ ਜਿਹੜੇ ਸੱਚੇ ਸਾਹਮਣੇ ਆਉਣਗੇ।
ਰਜਿਸਟਰੀਆਂ ਵੀ ਦੋ ਕਾਪੀਆਂ ਨੇ, ਇੱਕ ਨਹੀਂ ਦੇਖੋ।
ਦੇ ਲਈ ਉਹਨਾਂ ਨੇ ਸਾਨੂੰ ਇੱਕ ਪੰਤਾਲੀ ਲੱਖ ਦਾ ਚੈੱਕ ਦੇ ਦਿੱਤਾ, ਜਿਹੜਾ ਕਿ ਬਾਊਂਸ ਹੋ ਗਿਆ। ਇਸ ਤੋਂ ਬਾਅਦ ਸਾਨੂੰ ਜਦੋਂ ਇਹਦੇ ਵਿੱਚ ਫਰਾਡ ਦੀ ਇਹਦੀ ਮਨਸ਼ਾ ਲੱਗੀ ਤਾਂ ਅਸੀਂ ਇੱਕ ਪੁਲਿਸ ਨੂੰ ਇਹਦੀ ਦਰਖਾਸਤ ਦਿੱਤੀ, ਜਿਹਦੇ ਤੇ ਇੱਕ ਐਫ ਆਈ ਆਰ ਸਮਰਬ ਹੋਮਸ ਦੇ ਡਾਇਰੈਕਟਰ ਸਤਿੰਦਰਪਾਲ ਸਿੰਘ ਦੇ ਉੱਤੇ ਹੋਈ। ਉਹਦੇ ਵਿੱਚ ਇਹ ਜ਼ਮਾਨਤ ਲੈਣ ਗਿਆ, ਇਹਦੀਆਂ ਸੁਪਰੀਮ ਕੋਰਟ ਤੱਕ ਜ਼ਮਾਨਤਾਂ ਰੱਦ ਹੋਈਆਂ। ਇਹਦੀ ਅਰੈਸਟ ਦੇ ਉੱਤੇ ਕੋਈ ਸਟੇ ਨਹੀਂ ਹੈ, ਪਰ ਅੱਜ ਤੱਕ ਪੁਲਿਸ ਨੇ ਇਹਨੂੰ ਅਰੈਸਟ ਨਹੀਂ ਕੀਤਾ। ਉਸ ਤੋਂ ਬਾਅਦ ਇਹਨੇ ਆਪਣਾ ਜਿਹੜਾ ਇਹਦਾ ਪਾਰਟਨਰ ਸੀ ਕੇਸੀ ਲੈਂਡ ਗਰੁੱਪ ਦਾ ਪ੍ਰੇਮਚੰਦ ਗਾਂਧੀ, ਜਿਹਦੀ ਜ਼ਮੀਨ ਦੇ ਉੱਤੇ ਫਲੈਟਸ ਬਣੇ ਸੀ, ਇਹਨਾਂ ਨੇ ਉਹ ਜ਼ਮੀਨ ਦਾ ਸੌਦਾ ਕਿਸੇ ਹੋਰ ਥਰਡ ਪਾਰਟੀ ਨਾਲ ਕਰਕੇ ਸਾਨੂੰ ਧੋਖਾ ਦੇਣ ਦੀ ਦੁਬਾਰਾ ਇਹਨਾਂ ਨੇ ਕੋਸ਼ਿਸ਼ ਕੀਤੀ। ਜਦੋਂ ਸਾਨੂੰ ਇਸ ਗੱਲ ਦਾ ਇਲਮ ਹੋਇਆ ਤਾਂ ਅਸੀਂ ਕੋਰਟ ਦੇ ਅਪਰੋਚ ਕੀਤਾ। ਕੋਰਟ ਨੇ ਇਹਦੇ ਉੱਪਰ, ਮੋਹਾਲੀ ਦੇ ਵਿੱਚ ਪਰਮਾਨੈਂਟ ਲੋਕ ਅਦਾਲਤ ਨੇ ਇਹਦੇ ਉੱਪਰ ਸਟੇ ਕਰ ਦਿੱਤਾ, ਇਸ ਪ੍ਰੋਜੈਕਟ ਦੇ ਉੱਪਰ ਇਹਦੀ ਵਿਕਰੀ ਦੇ ਉੱਤੇ ਰੋਕ ਲਗਾ ਦਿੱਤੀ, ਜਿਸ ਆਰਡਰ ਦੀ ਕਾਪੀ ਅਸੀਂ ਡੀਸੀ ਦਫ਼ਤਰ ਦੇ ਵਿੱਚ ਕੰਪਲਾਇੰਸ ਵਾਸਤੇ ਦੇ ਦਿੱਤੀ, ਜਿਹਨੂੰ ਇਹਨਾਂ ਨੇ ਬਿਲਕੁਲ ਹੀ ਇਗਨੋਰ ਕਰਦਿਆਂ ਹੋਇਆਂ, ਸਰਕਾਰ ਦਾ ਸਰਕਾਰ ਦਾ ਆਰਡਰ ਹੈ ਵੀ ਕੋਈ ਵੀ ਸਟੇ ਆਰਡਰ ਕੋਰਟ ਦਾ ਆਉਂਦਾ ਹੈ ਤੇ ਉਹਨੂੰ ਚਾਰ ਘੰਟੇ ਦੇ ਅੰਦਰ ਅੰਦਰ ਇਹਨਾਂ ਨੇ ਆਪਣੇ ਪੋਰਟਲ ਦੇ ਉੱਤੇ ਅਪਡੇਟ ਕਰਨਾ ਹੈ। ਕੰਸਰਨਡ ਪਟਵਾਰੀ, ਰਜਿਸਟਰਾਰ ਸਾਰਿਆਂ ਨੂੰ ਉਹਦੇ ਉੱਪਰ ਅਪਡੇਟ ਦੇਣੀ ਹੁੰਦੀ ਹੈ, ਜਿਹਨੂੰ ਕਿ ਇਹਨਾਂ ਨੇ ਬਿਲਕੁਲ ਹੀ ਇਗਨੋਰ ਕੀਤਾ। ਤੇ ਸਾਡੇ ਸਟੇ ਹੁਕਮਾਂ ਤੋਂ ਬਾਅਦ ਇਹਨਾਂ ਨੇ ਅਠਾਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਇਹ ਰਜਿਸਟਰੀ ਕਿਸੇ ਹੋਰ ਪਾਰਟੀ ਦੇ ਹੱਕ ਵਿੱਚ ਕਰਵਾ ਦਿੱਤੀ। ਪ੍ਰੇਮਪਾਲ ਗਾਂਧੀ ਨੂੰ ਇਸ ਗੱਲ ਦੀ ਨੌਲੇਜ ਹੋਣ ਦੇ ਬਾਵਜੂਦ, ਸਾਰੀ ਤਹਿਸੀਲਦਾਰ ਤਹਿਸੀਲਦਾਰ sub registrar, joint sub registrar ਨੂੰ ਇਸ ਗੱਲ ਦਾ ਪਤਾ ਹੋਣ ਦੇ ਬਾਵਜੂਦ ਇਹਨਾਂ ਨੇ ਇਹ ਰਜਿਸਟਰੀ ਕੀਤੀ। ਸਾਡੀ ਹੁਣ ਇਹੀ ਮੰਗ ਹੈ ਵੀ ਇਸ ਗੱਲ ਦੀ ਡੂੰਘਾਈ ਨਾਲ ਜਾਂਚ ਕਰਾਈ ਜਾਏ ਵੀ ਜਿਹੜੇ ਇਹ ਮੁਲਾਜ਼ਮ ਸਬ ਤਹਿਸੀਲਦਾਰ, ਜੁਆਇੰਟ ਸਬ ਤਹਿਸੀਲਦਾਰ ਕੋਰਟ ਦੇ ਹੁਕਮ ਨੂੰ ਇਗਨੋਰ ਕਰਦੇ ਹੋਏ, ਸਰਕਾਰ ਦੇ ਹੁਕਮਾਂ ਨੂੰ ਇਗਨੋਰ ਕਰਦੇ ਹੋਏ, ਵੀ ਇਹਨਾਂ ਨੂੰ ਐਸੀ ਕਿਹੜੀ ਇਹਨਾਂ ਦੀ ਨਾਲ ਕਨਾਈਵੈਂਸ ਹੈ, ਨਾਲ ਇਹਨਾਂ ਨੂੰ ਇਹਨਾਂ ਦੇ ਹੱਥ ਮਿਲੇ ਹੋਏ ਨੇ, ਜਿਹੜਾ ਇਹ ਕਿਸੇ ਦੀ ਵੀ ਪਰਵਾਹ ਨਾ ਕਰਦੇ ਹੋਏ ਇਹ ਧੜਾ ਧੜ ਰਜਿਸਟਰੀਆਂ ਕਰ ਰਹੇ ਨੇ। ਅਸੀਂ ਚਾਹੁੰਦੇ ਹਾਂ ਵੀ ਇਹਦੀ ਜਾਂਚ ਸੀਬੀਆਈ ਤੋਂ ਕਰਵਾਈ ਜਾਏ ਵੀ ਮੋਹਾਲੀ ਤਹਿਸੀਲ ਦੇ ਵਿੱਚ ਜੋ ਇਹ ਬਿਨਾਂ ਕਿਸੇ ਰੋਕ ਟੋਕ ਤੇ, ਬਿਨਾਂ ਕਿਸੇ ਦੀ ਸੁਣਵਾਈ ਤੋਂ ਜਿਹੜੇ ਕੋਰਟ ਦੇ ਆਰਡਰਾਂ ਨੂੰ ਨਜ਼ਰਅੰਦਾਜ਼ ਕਰ ਰਹੇ ਨੇ, ਸਰਕਾਰ ਦੇ ਆਰਡਰਾਂ ਨੂੰ ਨਜ਼ਰਅੰਦਾਜ਼ ਕਰ ਰਹੇ ਨੇ, ਇਹਦੀ ਡੂੰਘਾਈ ਨਾਲ ਜਾਂਚ ਕਰਾਈ ਜਾਏ। ਸਾਡਾ ਅੱਜ ਇਕੱਠੇ ਹੋਣ ਦਾ ਆਹੀ ਮਕਸਦ ਹੈ।
ਧੰਨਵਾਦ
ਜਨਾਬ, ਜਦੋਂ ਕੋਰਟ ਦੇ ਆਰਡਰ ਹੈ, ਤੁਹਾਡੇ ਕੋਲ ਸਟੇ ਆਰਡਰ ਹੈ, ਉਹ ਤਾਂ ਸਟੇ ਆਰਡਰ ਜਦ ਐਡਮਿਨਿਸਟ੍ਰੇਸ਼ਨ ਨਹੀਂ ਮੰਨ ਰਿਹਾ, ਉਹਦਾ ਚੈਲੰਜ ਹੋ ਜਾਂਦਾ, ਉੱਪਰ ਤੁਸੀਂ ਅਪੀਲ 'ਚ ਜਾ ਸਕਦੇ ਹੋ ਵੀ ਸਟੇ ਆਰਡਰ।
ਜੀ। ਅਸੀਂ ਉਹਦਾ ਅਸੀਂ ਜੀ ਉਹਦਾ ਇਹਨਾਂ ਦੇ ਸਾਰੇ ਹੀ ਸਰਕਾਰ ਦੇ ਜਿਹੜੇ ਹੈ ਡੀ ਸੀ ਸਾਹਿਬ ਨੂੰ ਵੀ ਅਸੀਂ ਲਿਖ ਕੇ ਦਿੱਤਾ ਵੀ ਇਹ ਇੱਕ ਆਰਡਰ ਹੋਇਆ ਸੀਗਾ, ਇਹਦਾ ਸਟੇ ਆਰਡਰ, ਤੇ ਇਹਦੇ ਉੱਪਰ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਉਹ ਸਿਰਫ ਇੱਕ ਖਾਨਾ ਪੂਰਤੀ ਦੇ ਲਈ ਇੱਕ ਲਿਖਤੀ ਉਹਨਾਂ ਨੂੰ ਕਹਿੰਦੇ ਜੀ ਅਸੀਂ ਨੋਟਿਸ ਕੱਢ ਦਿੱਤਾ, ਪਰ ਜਿਹੜੀ ਰਜਿਸਟਰੀ ਦੂਸਰੀ ਪਾਰਟੀ ਕਰਵਾ ਗਈ, ਜਿਹੜੇ ਸਾਡੇ ਹੱਕ ਦੇ ਜਿਹੜੇ ਸਾਡੇ ਫਲੈਟ ਸੀ, ਉਹ ਪ੍ਰਾਪਰਟੀ ਹੁਣ ਇਹਨਾਂ ਨੇ ਕਿਸੇ ਹੋਰ ਨੂੰ ਰਜਿਸਟਰੀ ਕਰਵਾ ਦਿੱਤੀ ਹੋਈ ਹੈ ਤੇ ਉਹਨਾਂ ਨੇ ਇੰਤਕਾਲ ਵਾਸਤੇ ਵੀ ਅਪਲਾਈ ਕਰ ਦਿੱਤਾ ਹੋਇਆ। ਅਸੀਂ ਰਜਿਸਟਰ ਉੱਥੋਂ ਆਰ ਟੀ ਆਈ ਦੇ ਥਰੂ ਅਸੀਂ ਕਾਪੀ ਕਢਵਾਈਆਂ ਰਜਿਸਟਰੀਆਂ ਦੀਆਂ, ਇੰਤਕਾਲ ਵਾਸਤੇ ਇਹਨਾਂ ਨੇ ਅਪਲਾਈ ਕਰ ਦਿੱਤਾ ਹੋਇਆ, ਰਜਿਸਟਰੀ ਹੋ ਚੁੱਕੀ ਹੈ। ਇੰਤਕਾਲ ਵਾਸਤੇ ਹਜੇ ਅਸੀਂ ਹੁਣ ਜਦੋਂ ਜਾ ਕੇ ਉੱਥੇ ਡੀ ਸੀ ਸਾਹਿਬ ਨੂੰ ਉੱਥੇ ਦਫ਼ਤਰ ਦੇ ਵਿੱਚ ਤਹਿਸੀਲਾਂ ਦਿੱਤੀਆਂ, ਐਪਲੀਕੇਸ਼ਨਸ ਲਗਾਈ, ਉਹਦੇ ਉੱਤੇ ਹੁਣ ਹਜੇ ਕਾਰਵਾਈ ਜਿਹੜੀ ਹੈ ਹਜੇ ਪੈਂਡਿੰਗ ਹੈ।
ਰੋਕ ਲੱਗੀ ਹੋਈ ਹੈ, ਫਿਰ ਵੀ ਰਜਿਸਟਰੀਆਂ ਹੋ ਰਹੀਆਂ, ਇਨਫਲੂਐਂਸ ਹੈ ਕਿ ਕਰਪਸ਼ਨ ਹੈ?
ਇਹ ਇਸੇ ਗੱਲ ਦੇ ਲਈ ਤਾਂ ਅਸੀਂ ਕਹਿ ਰਹੇ ਹਾਂ ਜੀ, ਇਹਦੀ ਕੋਈ ਡੂੰਘਾਈ ਨਾਲ ਕੋਈ ਇੰਡੀਪੈਂਡੈਂਟ ਜਿਹੜੀ ਹੈ ਸੀ ਬੀ ਆਈ ਜਾਂਚ ਕਰੇ ਵੀ ਇਹ ਕੀ ਹੋ ਰਿਹਾ, ਵੀ ਇੰਨਾ ਨਿਧੜਕ ਹੋ ਕੇ ਕਿਸੇ ਦਾ ਕੋਈ ਡਰ ਭਉ ਨਹੀਂ, ਕੋਈ ਕੋਰਟ ਦੇ ਹੁਕਮ ਦਾ ਨਹੀਂ ਡਰ, ਕੋਈ ਸਰਕਾਰ ਦੇ ਹੁਕਮ ਦਾ ਨਹੀਂ ਡਰ, ਤੇ ਇਹ ਕਿੱਦਾਂ ਹੋ ਰਿਹਾ।
ਇਕਾਨਵੇਂ sector as a builder M L A Mohali ਨੇ ਕੱਟਿਆ ਸੀ, ਉਹ ਪੂਰੀ ਤਰ੍ਹਾਂ ਵੇਚ ਚੁੱਕੇ ਆ ਇਸ ਪ੍ਰੋਜੈਕਟ ਕੰਪਨੀ ਨੂੰ ਕਿ ਕੁਝ ਉਹਨਾਂ ਦਾ ਹੈ ਹਾਲੇ ਜਾਂ ਇਨਫਲੂਐਂਸ ਉਹਨਾਂ ਦਾ ਹੀ ਹੈ?
ਇਸ ਬਾਰੇ ਮੈਂ ਨਹੀਂ ਕੋਈ ਜ਼ਿਆਦਾ ਤੁਹਾਨੂੰ ਜਾਣਕਾਰੀ ਦੇ ਪਾਵਾਂਗਾ, ਕਿਉਂਕਿ ਇਸ ਵੇਲੇ ਸਾਨੂੰ ਜਿਹੜਾ ਫਲੈਟ ਵੇਚਿਆ ਉਹ ਸਮਰਵ ਹੋਣਾ।
ਵਿਕਟਮ ਨੂੰ ਪਤਾ ਹੋਏਗਾ ਜੇ ਐਮ ਪੀ ਵਾਲਾ
ਹਾਂਜੀ, ਇਹਦੇ ਬਾਰੇ ਇਹ ਤੁਹਾਨੂੰ ਕੁਝ ਦੱਸ ਸਕਦੇ।
ਕੇਸੀ ਲੈਂਡ ਤੋਂ।
ਉਹ ਸੈਕਟਰ ਪਰਸਨਲੀ ਉਹਨਾਂ ਨੇ ਕੱਟਿਆ ਸੀ ਨਾ ਪਹਿਲਾਂ,
ਨਹੀਂ ਨਹੀਂ, ਇਹ ਜਨਤਾ ਲੈਂਡ ਤੋਂ ਕੇਸੀ ਲੈਂਡ ਨੇ ਆਪਣਾ ਇੱਕ ਅਲੱਗ ਚੁਹੱਤਰ ਸੌ ਅਲੱਗ ਇੱਕ ਹਿੱਸਾ ਲੈ ਲਿਆ ਸੀ, ਚੁਹੱਤਰ ਸੌ ਜਾਂ ਪਝੱਤਰ ਸੌ ਸਕੁਏਅਰ ਮਤਲਬ ਗੱਜ, ਮਤਲਬ ਆਪਣਾ ਏਰੀਆ।
ਹਿੱਸਾ ਖਰੀਦਿਆ ਸੀ। ਹੂੰ
ਉਹਦੇ ਵਿੱਚ ਇਹਨਾਂ ਨੇ ਇੱਕ ਫਲੈਟ ਬਣਾਈ ਸੀ ਸੱਤ ਮੰਜ਼ਿਲਾ। ਸੱਤ ਮੰਜ਼ਿਲਾ ਫਲੈਟ ਬਣਾ ਕੇ ਇਹਨਾਂ ਨੇ ਇੱਕ ਕੇਸੀ ਲੈਂਡ ਔਰ ਸਰਬ ਕ੍ਰੀਏਸ਼ਨ ਨੇ ਇੱਕ ਫਰਮ ਬਣਾਈ, ਉਹਦੇ ਵਿੱਚ ਇਹਨਾਂ ਨੇ ਫਲੈਟ ਵੇਚਣੇ ਸ਼ੁਰੂ ਕਰਤੇ।
ਕਿੰਨਾ ਬਣਿਆ?
ਹਾਂਜੀ, ਤਿੰਨ ਟਾਵਰ ਖੜ੍ਹੇ ਹੈ ਸੱਤ ਸੱਤ ਮੰਜ਼ਿਲਾਂ ਦੇ।
ਕਿੰਨਾ ਫਲੈਟ? ਨਹੀਂ ਕੋਈ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਕਿੰਨਾ ਫਲੈਟ ਹੈ?
ਇੱਕ ਟਾਵਰ 'ਚ ਕਿੰਨੇ ਫਲੈਟ ਨੇ?
ਟੋਟਲ ਜਿਹੜੇ ਆ ਮੈਂ ਕਿਹਾ ਨੱਬੇ ਕੁ ਫਲੈਟ ਬਣੇ ਹੋਏ ਆ। ਨੱਬੇ ਕੁ ਫਲੈਟਾਂ ਦੇ ਵਿੱਚ ਇਹਨਾਂ ਨੇ ਫਲੈਟ ਵੇਚਣੇ ਸ਼ੁਰੂ ਕਰਤੇ। ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੋਂ ਪੇਮੈਂਟਾਂ ਲਈਆਂ। ਪੇਮੈਂਟਾਂ ਮੈਂ ਲੈਣ ਤੋਂ ਬਾਅਦ ਨਾ ਸਾਨੂੰ ਪੈਸੇ ਮਤਲਬ ਫਲੈਟ ਦਿੱਤੇ, ਨਾ ਪੈਸੇ, ਮਤਲਬ ਕੁਝ ਵੀ ਨਹੀਂ ਹਜੇ ਤੱਕ ਦਿੱਤਾ। ਉਸ ਤੋਂ ਬਾਅਦ ਵੀ ਇਹਨਾਂ ਦੇ ਐਫ ਆਈ ਆਰ ਵੀ ਹੋਈ, ਉੱਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ ਵੀ। ਦੋ ਹਜ਼ਾਰ ਤੇਈ ਦੀ ਐਫ ਆਈ ਆਰ ਹੋਈ ਹੋਈ ਹੈ, ਜਦ ਕਿ ਸੁਪਰੀਮ ਕੋਰਟ ਤੋਂ ਵੀ ਮੈਂ ਉਹਦੀਆਂ ਸਾਰੀਆਂ ਬੇਲਾਂ ਸਭ ਕੁਝ ਉਹਨੂੰ ਰੱਦ ਕਰਵਾ ਚੁੱਕਾ ਹਾਂ। ਅਤੇ
F I R cheque bounce ਵਾਲੀ?
ਨਹੀਂ, ਚਾਰ ਸੌ ਵੀਹ।
ਚੈੱਕ ਬਾਉਂਸ ਇਹਨਾਂ ਦੇ ਚਾਰ ਸੌ ਵੀਹ 'ਤੇ ਪਰਚਾ ਹੋਇਆ ਸੀਗਾ, ਉਹ ਵੀ ਸੁਪਰੀਮ ਕੋਰਟ ਤੱਕ ਬੰਦਾ ਗਿਆ, ਮੈਂ ਉੱਥੇ ਤੱਕ ਵੀ ਉਹਦੀ ਜਿੰਨੀਆਂ ਜਿੰਮਾ ਸਾਰਾ ਕੁਝ ਰੱਦ ਕਰਵਾਇਆ ਉਹਨੂੰ।
ਅੱਛਾ,
ਪਰ ਉਸ ਤੋਂ ਬਾਅਦ ਜੋ ਵੀ ਹਜੇ ਤੱਕ ਪੁਲਿਸ ਨੇ ਉੱਤੇ ਕੋਈ ਐਕਸ਼ਨ ਨਹੀਂ ਲਿਆ। ਕੇਸੀ ਲੈਂਡ ਦੇ ਹੁਣ ਕੀ ਕੀਤਾ, ਕੇਸੀ ਲੈਂਡ ਜਿਹੜਾ ਪ੍ਰੇਮ ਕੌਰ ਗਾਂਧੀ, ਉਹਨੇ ਦੁਬਾਰਾ ਇਹ ਲੈਂਡ ਆਪਣੀ ਸਾਰੀ ਦੀ ਸਾਰੀ ਤੇ ਸਾਡੀ ਸਟੇ ਲੱਗੀ ਦੇ ਬਾਵਜੂਦ ਵੀ ਸਾਰੀ ਸਟੇ ਜਿਹੜੀ ਆ ਦੁਬਾਰਾ ਦੂਸਰੀ ਪਾਰਟੀ ਨੂੰ ਵੇਚਤੀ।
ਇਹ ਸਤਵਿੰਦਰ ਸਿੰਘ ਕੌਣ ਨੇ?
ਸਤਿੰਦਰਪਾਲ ਸਿੰਘ।
ਸਤਿੰਦਰਪਾਲ ਸਿੰਘ ਸਤਿੰਦਰਪਾਲ ਸਿੰਘ ਜਿਹੜਾ ਇਹਨਾਂ ਨੇ ਬਾਅਦ 'ਚ ਫਰਮ ਬਣਾਈ ਹੈ ਸਰਵ ਹੋਮ, ਉਹਦੇ ਵਿੱਚ ਇਹ ਡਾਇਰੈਕਟਰ ਸੀਗੇ ਦੋ ਕੇਸੀ ਲੈਂਡ ਦੇ ਔਰ ਦੋ ਸਤਿੰਦਰਪਾਲ ਦੀ ਫਰਮ ਦੇ, ਇਹਨਾਂ ਨੇ ਜਿਹੜੀ ਪਾਰਟਨਰ ਦੋਨਾਂ ਨੇ ਕੀਤੀ ਹੋਈ ਸੀ।
ਹਾਂ,
ਸਤਿੰਦਰਪਾਲ ਇਹ ਡਾਇਰੈਕਟਰ ਸੀਗਾ ਕੰਪਨੀ ਦਾ।
ਤੇ ਗਾਂਧੀ ਦਾ ਹਿੱਸੇਦਾਰ।
ਤੁਹਾਨੂੰ
ਹਾਂ, ਗਾਂਧੀ ਦਾ ਹਿੱਸੇਦਾਰ ਸੀ,
ਜੁਆਇੰਟ ਵੈਂਚਰ ਸੀ ਇਹਨਾਂ ਦਾ।
ਤੁਹਾਨੂੰ ਸਟੇ ਕਿੰਨੀ ਤਰੀਕ ਨੂੰ ਮਿਲੀ ਹੈ ਤੇ ਰਜਿਸਟਰੀ ਕਿੰਨੀ ਤਰੀਕ ਨੂੰ ਹੋਈ ਹੈ ਜੀ?
ਜੁਆਇੰਟ ਵੈਂਚਰ। ਸਾਨੂੰ ਜਿਹੜੀ ਸਟੇ ਦਾ ਅੱਠ ਤਰੀਕ ਨੂੰ ਸਾਨੂੰ ਸਟੇ ਹੋ ਗਈ ਸੀਗੀ ਸਾਡੀ, ਸੱਤ
ਅੱਠ ਕਿਹੜੀ?
ਅੱਠ ਜੁਲਾਈ ਨੂੰ, ਅੱਠ ਜੁਲਾਈ ਨੂੰ ਤੇ ਅਠਾਰਾਂ ਜੁਲਾਈ ਨੂੰ ਇਹਨਾਂ ਨੇ ਰਜਿਸਟਰੀ
ਅੱਠ ਜੁਲਾਈ ਨੂੰ, ਸੱਤ ਸੱਤਵੇਂ ਮਹੀਨੇ 'ਚ। ਦਸ ਤਰੀਕ ਨੂੰ ਸਾਨੂੰ ਸਟੇ ਦੀ ਕਾਪੀ, ਮਤਲਬ ਆਰਡਰ ਦੀ ਕਾਪੀ ਮਿਲ ਗਈ ਸੀਗੀ। ਦਸ ਤਰੀਕ ਨੂੰ ਮੈਂ ਜਾ ਕੇ ਆਪਣੇ ਤਹਿਸੀ- ਤਹਿਸੀਲਦਾਰ ਨੂੰ, ਮੂਹਰੇ ਡਿਪਾਰਟਮੈਂਟ ਨੂੰ ਕਾਪੀਆਂ ਦੇ ਆਇਆ ਸੀਗਾ, ਪਰ ਉਹਨਾਂ ਨੇ ਮੇਰੀ ਇੱਕ ਵੀ ਮਤਲਬ ਕਿਤੇ ਡਾਇਰੀ ਨਹੀਂ ਮੈਨੂੰ ਦੱਸਿਆ। ਮੈਂ ਨਾ ਉਹਨਾਂ ਨੇ ਡਾਇਰੀ ਕੀਤੀ ਮੇਰੇ ਕੋਲੋਂ, ਨਾ ਉਹਨਾਂ ਨੇ ਕਿਹਾ ਵੀ ਤੁਸੀਂ ਕਿੱਥੇ, ਮਤਲਬ ਦੋ ਦਿਨ ਮੈਨੂੰ ਖਰਾਬ ਕਰਦੇ। ਗਿਆਰਾਂ ਤਰੀਕ ਨੂੰ ਮੈਂ ਉੱਪਰ ਡੀ ਸੀ ਦਫ਼ਤਰ ਜਾ ਕੇ ਡਾਇਰੀ ਕਰਵਾਈ। ਡਾਇਰੀ ਕਰਾਉਣ ਦੇ ਬਾਵਜੂਦ ਵੀ ਮੈਂ ਉੱਪਰ ਜਾ ਕੇ ਤੇਰਾਂ ਤਰੀਕ ਨੂੰ ਖੁਦ ਉੱਪਰ ਲੈਟਰ ਪਹੁੰਚਾਇਆ ਉਹਨਾਂ ਦੇ ਨਾਲ ਲਾ ਕੇ। ਫਿਰ ਵੀ ਇਹਨਾਂ ਨੇ ਮਤਲਬ ਅਠਾਰਾਂ ਤਰੀਕ ਨੂੰ ਰਜਿਸਟਰੀ ਕਰਤੀ ਉਹਦੀ, ਸੱਤ ਅਠਾਰਾਂ ਸੱਤ ਨੂੰ। ਅਠਾਰਾਂ ਸੱਤ ਤੋਂ ਬਾਅਦ ਇਹਨਾਂ ਨੇ ਰਜਿਸਟਰੀ ਕਰਨ ਤੋਂ ਬਾਅਦ ਆ ਵੀ ਨਾਲ ਦੇ ਨਾਲ ਇੰਤਕਾਲ ਵਾਸਤੇ ਇਸ਼ੂ ਕਰਤਾ ਉਹਨੂੰ ਵੀ ਇਸ ਇਹਦਾ ਇੰਤਕਾਲ ਮਤਲਬ ਚੜ੍ਹ ਜਾਏ। ਇਹ ਸਾ ਨੀਚੇ ਮਤਲਬ ਕਹਿ ਰਹੇ ਵੀ ਸਾਨੂੰ ਇੱਕੀ ਤਰੀਕ ਨੂੰ, ਇੱਕੀ ਸੱਤ ਨੂੰ ਸਾਡੇ ਕੋਲ ਆਈ ਉੱਪਰੋਂ, ਮਤਲਬ ਲਾ ਗਿਆਰਾਂ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਇਹਨਾਂ ਨੇ ਮਤਲਬ ਆਪਣੇ ਕੋਲ ਹੀ ਘੁਮਾਉਂਦੇ ਰਹੇ ਲੈਟਰ ਵਿੱਚ, ਕਿਤੇ ਵੀ ਉਹਨੂੰ ਰਜਿਸਟਰ ਨਹੀਂ ਕੀਤਾ।
ਕਿਹੜੇ ਤਹਿਸੀਲਦਾਰ ਕੋਲ ਗਏ ਸੀ ਤੁਸੀਂ ਇਹ ਲੈ ਕੇ?
ਮੈਂ ਨਾਇਬ ਤਹਿਸੀਲਦਾਰ ਸੀਗਾ ਹਰਜੋਤ ਜੀ, ਉਹਨਾਂ ਕੋਲ ਪਹਿਲੇ ਗਿਆ। ਉਹ ਕਹਿੰਦੇ, ਮੈਂ ਉਹਨਾਂ ਨੂੰ ਕਿਹਾ ਜੀ, ਉਹ ਕਹਿੰਦੇ ਕਿੱਥੇ ਮਾਰਕ ਕਰਾਂ? ਮੈਂ ਕਿਹਾ ਜੀ ਮੈਨੂੰ ਨਹੀਂ ਪਤਾ ਇਸ ਗੱਲ ਦਾ ਵੀ ਕਿੱਥੇ ਤੁਸੀਂ ਮਾਰਕ ਕਰਨੀ ਹੈ, ਮੈਨੂੰ ਤਾਂ ਸਿਰਫ ਮੇਰੀ ਜਿਹੜੀ ਹੈ ਰਜਿਸਟਰੀ ਰੁਕਣੀ ਚਾਹੀਦੀ ਹੈ, ਉਹ ਤੁਸੀਂ ਦੇਖੋ ਕਿੱਥੇ ਮਾਰਕ ਹੋਣੀ ਚਾਹੀਦੀ ਹੈ। ਉਹਨਾਂ ਨੇ ਉਹਨਾਂ ਨੇ ਗਿਆ, ਫਿਰ ਮੈਂ ਸਬ ਰਜਿਸਟਰੀ ਕੋਲ ਗਿਆ, ਸਰਦਾਰ ਜੀ, ਮੈਨੂੰ ਉਹਦਾ ਨਾਂ ਨਹੀਂ ਪਤਾ, ਮਤਲਬ ਜੋ ਵੀ ਉਹ ਸਰਦਾਰ ਜੀ ਸੀਗੇ ਰਜਿਸਟਰੀਆਂ, ਉਹਨਾਂ ਨੇ ਕਾਪੀ ਰੱਖ ਲਈ ਮੇਰੇ ਕੋਲ। ਉਹ ਬੜੇ ਹੈਰਾਨ ਹੋਏ, ਕਹਿੰਦੇ ਪੂਰੇ ਲੈਂਡ 'ਤੇ ਸਟੇ ਲੱਗ ਗਈ? ਮੈਂ ਕਿਹਾ ਹਾਂਜੀ ਲੱਗ ਗਈ ਜੀ। ਫਿਰ ਮੈਡਮ ਨੇ ਖੁਦ ਫੋਟੋਆਂ ਖਿੱਚ ਕੇ, ਮਤਲਬ ਇੱਕ ਮੈਡਮ ਸੀ ਉਹਨਾਂ ਦੇ ਉੱਥੇ ਰੁਪਿੰਦਰ ਕੌਰ ਜੀ, ਉਹਨਾਂ ਨੇ ਖੁਦ ਫੋਟੋਆਂ ਖਿੱਚ ਕੇ ਦੂਜੀ ਪਾਰਟੀ ਨੂੰ ਭੇਜਤੀਆਂ ਵੀ ਇਹ ਤੁਹਾਡੇ ਪਾਰਟ ਮਤਲਬ ਇੱਥੇ ਪ੍ਰਾਪਰਟੀ ਦੇ ਉੱਪਰ ਸਟੇ ਲੱਗ ਗਈ ਹੈ। ਇਸ ਦੇ ਬਾਵਜੂਦ ਵੀ ਫਿਰ ਵੀ ਦੇਖੋ ਉਹਨਾਂ ਨੇ ਅਠਾਰਾਂ ਤਰੀਕ ਨੂੰ ਉਹਦੀ ਰਜਿਸਟਰੀ ਕਰਤੀ।
ਉਹਨਾਂ ਕੋਲ ਬਹਾਨਾ ਇਹ ਹੈ ਵੀ ਤਿੰਨ ਦਿਨ ਬਾਅਦ ਚਿੱਠੀ ਆਈ ਸਾਡੇ ਕੋਲ, ਵੀ ਅਠਾਰਾਂ ਰਜਿਸਟਰੀ ਹੋ ਗਈ, ਇੱਕੀ ਨੂੰ ਚਿੱਠੀ ਆਈ।
ਹਾਂ, ਉਹਨਾਂ ਨੇ ਇਹ ਮਤਲਬ ਇਸ਼ੂ ਕੀਤਾ, ਉਹਨਾਂ ਨੇ ਇਹ ਇਸ਼ੂ ਕੀਤਾ ਵੀ ਸਾਡੇ ਕੋਲ ਇੱਕੀ ਤਰੀਕ ਨੂੰ ਇਸ਼ੂ, ਜਦ ਕਿ ਮੈਂ ਹਾਰਡ ਕਾਪੀਆਂ ਉਹਨਾਂ ਨੂੰ ਸਾਰੀਆਂ ਛੇ ਦੀਆਂ ਕਾਪੀਆਂ, ਐਪਲੀਕੇਸ਼ਨ ਲਾ ਕੇ ਸਾਰਾ ਕੁਝ ਕ- ਦੇ ਆਇਆ ਸੀ।
ਚਲੋ ਉਹਨਾਂ ਨੇ ਜੇ ਐਂਟਰੀ ਬਾਅਦ ਚ ਪਾਈ ਹੋਏਗੀ ਤੁਹਾਡੇ, ਪਹਿਲਾਂ ਰਜਿਸਟਰ ਕੀ ਕਰੋਗੇ ਤੁਸੀਂ?
ਤੁਹਾਡੀ ਰਿਸੀਵਿੰਗ ਕਿੰਨੀ ਤਰੀਕ ਦੀ ਹੈ? ਰਿਸੀਵਿੰਗ ਜਿਹੜੀ ਤੁਸੀਂ ਐਪਲੀਕੇਸ਼ਨ
ਮੇਰੀ ਗਿਆਰਾਂ ਤਰੀਕ ਦੀ ਸਲੀਵ ਮੇਰੇ ਕੋਲ ਜਿਹੜੀ ਐਪਲੀਕੇਸ਼ਨ ਦੀ ਡਾਇਰੀ ਗਿਆਰਾਂ ਗਿਆਰਾਂ ਨਹੀਂ,
ਗਿਆਰਾਂ ਅਗਸਤ ਦੀ,
ਗਿਆਰਾਂ ਜੁਲਾਈ
ਗਿਆਰਾਂ ਜੁਲਾਈ ਦੀ, ਗਿਆਰਾਂ ਜੁਲਾਈ ਦੀ ਗਿਆਰਾਂ ਸੱਤ ਨੂੰ ਮੇਰੇ ਕੋਲ ਜਿਹੜੀ ਡਾਇਰੀ ਹੋਈ ਹੈ ਮੇਰੇ ਕੋਲ, ਉਸ ਤੋਂ ਬਾਅਦ ਗਿਆ ਅਠਾਰਾਂ ਸੱਤ ਨੂੰ ਇਹਨਾਂ ਨੇ ਰਜਿਸਟਰੀ ਕਰਤੀ ਉਹਦੀ।
ਗਿਆਰਾਂ ਜੁਲਾਈ ਦੀ ਹੈਗੀ ਹੈ।
ਫਰਜ਼ ਕਰੋ ਜਿਹੜਾ ਨਵਾਂ ਬਿਲਡਰ ਆ ਰਿਹਾ, ਉਹ ਤੁਹਾਨੂੰ ਪੋਜੈਸ਼ਨ ਦੇ ਦਿੰਦਾ ਤੇ ਫਿਰ ਜਿਹਨੂੰ ਜਿਹਨੂੰ ਜਿਹੜਾ ਅੱਗੇ ਖਰੀਦਦਾ,
ਨਹੀਂ, ਸਾਨੂੰ ਦੇ ਦੇ ਸਾਡਾ ਨਵੇਂ ਬਿਲਡਰ ਦਾ ਸਾਨੂੰ ਕੋਈ ਪਤਾ ਨਹੀਂ, ਨਾ ਉਹਨਾਂ ਸਾਡੀ ਕੋਈ ਅਜੇ ਤੱਕ ਗੱਲਬਾਤ ਹੋਈ ਹੈ।
ਕੋਈ ਲਿਖਾ ਪੜ੍ਹੀ ਤਾਂ ਹੋਏਗੀ ਨਾ। ਇਹ ਤਾਂ ਹੈ ਨਹੀਂ ਕਿ ਇਹ ਮੂੰਹ ਨਾਲ ਵੇਚ ਕੇ ਚੱਲ ਜਾਣਗੇ ਉਹਨੂੰ। ਕੁਛ ਤਾਂ ਅਗਲੇ ਐਗਰੀਮੈਂਟ ਕਰਨਗੇ।
ਹਾਂਜੀ,
ਤੁਸੀਂ ਵਿੱਚ ਬੈਠੇ ਹੋ, ਜਿਹੜੇ ਤੁਹਾਡੇ ਵਰਗੇ ਬਾਹਰ ਬੈਠੇ ਆ, ਤੁਹਾਡਾ ਕੁਛ ਤਾਂ ਉਹ ਸੌਰਟ ਆਊਟ ਕਰੇਗਾ ਹੀ ਨਾ।
ਨਹੀਂ, ਜੇ ਸੌਰਟ ਆਊਟ ਕਰਨਾ ਹੁੰਦਾ ਤਾਂ ਸਰ ਪਹਿਲੀ ਪਾਰਟੀ ਨੇ ਮਤਲਬ ਇਹ ਫਰਾਡ ਸਾਡੇ ਨਾਲ ਕਰਕੇ ਮਤਲਬ ਦੁਬਾਰਾ ਰਜਿਸਟਰੀ ਕਰਤੀ ਦੂਸਰੀ ਪਾਰਟੀ ਨੂੰ, ਤਾਂ ਹੁਣ ਦੂਸਰੀ ਜਿਹੜੀ ਪਾਰਟੀ ਨੇ ਲਈ, ਸਾਨੂੰ ਉਹਦੇ ਬਾਰੇ ਕੋਈ ਪਤਾ ਹੀ ਨਹੀਂ ਹੈ ਵੀ ਕੌਣ ਪਾਰਟੀ, ਕਿੱਥੇ ਦੀ ਪਾਰਟੀ, ਕੌਣ ਹੈਗਾ। ਮਤਲਬ
ਇਹ ਚ ਕੰਸਟਰਕਟ ਕਰਨ ਵਾਲਾ ਕੌਣ ਹੈ ਤੇ ਜ਼ਮੀਨ ਮਾਲਕ ਕੌਣ ਸੀ?
ਜ਼ਮੀਨ ਮਾਲਕ ਜਿਹੜਾ ਇਹਦਾ ਕੇਸੀ ਲੈਂਡ ਦਾ ਪ੍ਰੇਮ ਕੁਮਾਰ ਗਾਂਧੀ ਹੈਗਾ, ਜਿਹੜਾ ਜਿਹੜਾ ਇਹਦਾ ਡਾਇਰੈਕਟਰ ਹੈਗਾ ਸਤਿੰਦਰਪਾਲ, ਹੋਰ ਚਾਰ ਡ- ਤਿੰਨ ਡਾਇਰੈਕਟਰ ਹੋਰ ਹੈਗੇ ਵਿੱਚ, ਮਤਲਬ ਜਿਹੜਾ ਸਾਰੇ ਮਿਲੇ ਹੋਏ ਸਾਰੇ
ਹੂੰ
ਕੰਸਟਰਕਟ ਸਤਿੰਦਰਪਾਲ ਨੇ ਕੀਤਾ।
ਆਪਸ ਵਿੱਚ ਮਿਲੇ। ਮੇਨ ਜਿਹੜਾ ਸਤਿੰਦਰਪਾਲ ਡਾਇਰੈਕਟਰ ਸੀ ਇਹਨਾਂ ਦਾ ਸਾਰਾ ਉਹਨੇ ਕੀਤਾ ਵਾ। ਕੇਸੀ ਲੈਂਡ ਦਾ ਮਾਲਕ ਜਿਹੜਾ ਇਹਦਾ ਲੈਂਡ ਦਾ ਮਾਲਕ ਆ, ਉਹ ਪ੍ਰੇਮ ਕੁਮਾਰ ਗਾਂਧੀ ਹੈ। ਜਿਹੜੇ ਇਹਨਾਂ ਦੇ ਆਪਸ ਵਿੱਚ ਡੀਲ ਹੋਈ ਹੈ, ਸਾਡੇ ਕੋਲ ਸਾਰੇ ਇਹਨਾਂ ਦੇ ਡਾਕੂਮੈਂਟ ਹੈਗੇ ਆ, ਹਰ ਚੀਜ਼ ਹੈਗੀ ਆ।
ਚੈੱਕ ਬਾਉਂਸ ਹੈ ਹੁਣ ਤੁਹਾਡੇ ਇੱਕ ਸੌ ਅਠੱਤੀ ਦਾ ਨਹੀਂ ਪਾਇਆ?
ਚੈੱਕ ਬੁੱਕ ਬਾਉਂਸ ਹੈ, ਇਹ ਇੱਕ ਸੌ ਨਹੀਂ, ਮੈਂ ਇੱਕ ਸੌ ਅਠੱਤੀ ਦਾ ਨਹੀਂ ਪਾਇਆ।
ਸੀਆਰਪੀਸੀ ਚੱਕ ਦਾ
ਸਾਡੇ ਜਿਹੜਾ ਨਾਲ ਹੋਰ ਮੇਰੇ ਨਾਲ ਚ ਬੰਦੇ ਆਪਣੇ ਮੇਰੇ ਸੀਗੇ ਫਰੈਂਡ, ਜਿਹਨਾਂ ਲਏ ਹੋਰ ਫਲੈਟ ਲਏ ਆ, ਉਹਨਾਂ ਨੇ ਇੱਕ ਸੌ ਅਠੱਤੀ ਦੇ ਪਾਏ ਆ, ਪਰ ਉਹ ਹਜੇ ਤੱਕ ਕੋਰਟਾਂ ਦੇ ਵਿੱਚ ਅਜੇ ਤੱਕ ਮਤਲਬ ਚਾਰ ਚਾਰ ਸਾਲ ਹੋ ਗਏ ਆ, ਤਿੰਨ ਤਿੰਨ ਸਾਲ ਹੋ ਗਏ, ਮਤਲਬ ਕੋਈ ਅਜੇ ਤੱਕ ਉਹਦਾ ਕੋਈ ਫੈਸਲਾ ਨਹੀਂ ਹੋ ਪਾ ਰਿਹਾ।
ਟਾਈਮ ਲੱਗਦਾ ਹੀ ਹੁੰਦਾ ਉਹਦਾ ਤਾਂ। ਨੱਬੇ ਤੇ ਨੱਬੇ ਕਿਸੇ ਨੂੰ ਕਬਜ਼ਾ ਨਹੀਂ ਮਿਲਿਆ ਨੱਬਿਆਂ 'ਚ?
ਕਿਸੇ ਨੂੰ
ਨਹੀਂ ਨਹੀਂ, ਕਿਸੇ ਨੂੰ ਕਬਜ਼ਾ ਨਹੀਂ ਮਿਲਿਆ। ਘੱਟੋ ਘੱਟ ਨਹੀਂ ਤੇ ਇਹਨਾਂ ਨੇ ਮੇਰੇ ਹਿਸਾਬ ਨਾਲ ਤਾਂ ਤੀਹ ਪੈਂਤੀ ਕਰੋੜ ਦਾ ਘਪਲਾ ਮਤਲਬ ਜਿਹੜਾ ਕਰਕੇ ਮਤਲਬ ਇਹਨਾਂ ਨੇ ਫਿਰ ਦੁਬਾਰਾ ਲਵ ਲੈਂਡ ਵਾਲੀ ਦੂਜੀ ਸਾਈਡ ਨੂੰ ਵੇਚਤੀ।
ਤੁਸੀਂ ਵਕੀਲ ਸਾਹਿਬ ਮੰਗ ਕਰ ਰਹੇ ਸੀਬੀਆਈ ਦੀ ਕਿ ਪੰਜਾਬ ਪੁਲਿਸ ਤੇ ਭਰੋਸਾ ਨਹੀਂ ਹੈ ਤੁਹਾਨੂੰ, ਤੁਸੀਂ ਸੀਬੀਆਈ ਦੀ ਮੰਗ ਕਿਉਂ ਕਰ ਰਹੇ ਹੋ?
ਗੱਲ ਭਰੋਸੇ ਦੀ ਨਹੀਂ ਹੈ, ਗੱਲ ਹੈ ਵੀ ਪੰਜਾਬ ਪੁਲਿਸ ਨੇ ਤਾਂ ਐਫ ਆਈ ਆਰ ਦੋ ਹਜ਼ਾਰ ਤੇਈ ਦੀ ਕੀਤੀ ਹੋਈ ਹੈ, ਪਰ ਹੁਣ ਤੱਕ ਇੱਕ ਵੀ ਅਰੈਸਟ ਉਹਨਾਂ ਨੇ ਨਹੀਂ ਪਾਈ। ਉਹਨਾਂ ਨੇ ਕੇਸੀ ਗਰੁੱਪ ਦਾ ਜਿਹੜਾ ਮਾਲਕ ਹੈ ਪ੍ਰੇਮਪਾਲ ਗਾਂਧੀ, ਹਜੇ ਤੱਕ ਉਹਨੂੰ ਨਾਮਜ਼ਦ ਵੀ ਨਹੀਂ ਕੀਤਾ ਇਸ ਐਫ ਆਈ ਆਰ ਦੇ ਵਿੱਚ। ਸਤਿੰਦਰਪਾਲ ਸਿੰਘ ਜਿਹਦੇ ਖਿਲਾਫ ਐਫ ਆਈ ਆਰ ਹੋਈ ਹੈ, ਉਹਦੀ ਬੇਲ ਐਪਲੀਕੇਸ਼ਨ ਸੁਪਰੀਮ ਕੋਰਟ ਤੱਕ ਡਿਸਮਿਸ ਹੋ ਚੁੱਕੀ ਹੈ, ਤਾਂ ਵੀ ਇਸ ਦੇ ਬਾਵਜੂਦ ਵੀ ਹਜੇ ਤੱਕ ਕੋਈ ਅਰੈਸਟ ਨਹੀਂ ਹੋਈ।
ਕੋਈ ਐਂਟੀਸਪੇਟਰੀ ਨਹੀਂ, ਕੋਈ ਕੁਝ ਨਹੀਂ।
ਪੰਜਾਬ ਕੋਈ ਕੁਛ ਨਹੀਂ, ਉਹਦੇ ਕੋਲ ਕੋਈ ਉਹਦੀ ਅਰੈਸਟ ਦੇ ਉੱਤੇ ਸਟੇ ਨਹੀਂ ਹੈ
ਦੋ ਹਜ਼ਾਰ ਤੇਈ ਤੋਂ।
Physically physically everybody available in local area?
ਦੋ ਹਜ਼ਾਰ ਤੇਈ ਤੋਂ। Available ਜੀ, ਇਹ ਤੇ ਪੁਲਿਸ ਦਾ ਕੰਮ ਹੈ ਉਹਨੂੰ ਲੱਭਣਾ।
ਨਹੀਂ, ਤੁਹਾਨੂੰ ਵੀ ਪਤਾ ਹੀ ਹੋਏਗਾ, ਤੁਹਾਡਾ ਵੀ ਚੇਜ ਤਾਂ ਤੁਸੀਂ ਵੀ ਕਰ ਹੀ ਰਹੇ ਹੋਣੇ।
ਹਾਂਜੀ, ਜਦੋਂ ਉਹਦੀ ਬੇਲ ਨਹੀਂ, ਹਾਂਜੀ, ਜੇ ਉਹਦੀ ਬੇਲ ਨਹੀਂ ਹੋਈ ਹੈ ਤੇ ਉਹ ਨਾ ਉਹ ਅਰੈਸਟ ਹੋਇਆ ਤੇ ਉਹ ਬਾਹਰ ਹੀ ਘੁੰਮ ਰਿਹਾ ਹਜੇ ਫ੍ਰੀ।
ਜੰਪਡ ਵਗੈਰਾ ਨਹੀਂ ਕੋਈ, ਉਹ ਨਹੀਂ ਉਹਦੇ ਪੱਤਰਕਾਰੀ ਨਹੀਂ।
ਨਹੀਂ, ਬਰੇ ਬੇਲ ਤੇ ਉਹਨੂੰ ਮਿਲੀ ਨਹੀਂ। ਬੇਲ ਮਿਲਦੀ ਤੇ ਉਹ ਜੰਪ ਕਰਦਾ ਜਾਂ ਕੁਛ ਉਹਦਾ ਉਲੰਘਣ ਕਰਦਾ ਤੇ ਉਹ ਗੱਲ ਵੱਖਰੀ ਸੀ। ਉਹ ਤੇ ਪੁਲਿਸ ਨੇ ਅਰੈਸਟ ਹੀ ਨਹੀਂ ਕੀਤਾ ਹਜੇ ਤੱਕ। ਇਸ ਕਰਕੇ ਸਾਡੀ ਮੰਗ ਸਾਡੀ ਮੰਗ ਇਕੱਲੀ ਸਤਿੰਦਰਪਾਲ ਤੱਕ ਨਹੀਂ, ਸਾਡੀ ਮੰਗ ਹੈ ਵੀ ਜਿਹੜੀ ਤਹਿਸੀਲ ਦੇ ਵਿੱਚ ਕਿਸੇ ਵੀ ਸੁਪਰੀਮ ਕੋਰਟ ਦੇ ਹੁਕਮ ਦੀ, ਕਿਸੇ ਹੋਰ ਕੋਰਟ ਦੇ ਹੁਕਮ ਦੀ, ਇਹਨਾਂ ਪੰਜਾਬ ਸਰਕਾਰ ਦੇ ਹੁਕਮਾਂ ਦੀ ਜੇ ਇਹਨਾਂ ਨੇ ਕੋਈ ਉਹਦੀ ਦੀ ਕੁਛ ਨਹੀਂ ਉਹਦੇ 'ਤੇ ਕੋਈ ਐਕਸ਼ਨ ਲੈਣਾ, ਤੇ ਫਿਰ ਇਸ ਕਰਕੇ ਸਾਡੀ ਮੰਗ ਹੈ ਵੀ ਇਹਦੀ ਜਿਹੜੀ ਜਿਹੜੀ ਜਾਂਚ ਹੈ ਇਹ ਕਿਸੇ ਨਿਰਪੱਖ ਜਿਹੜੀ ਹੈ ਸੀ ਬੀ ਆਈ ਤੋਂ ਕਰਵਾਈ ਜਾਏ।
ਨਵਾਂ ਬਾਇਰ ਕੌਣ ਹੈ ਜਿਹਨੇ ਅੱਗੇ ਲਿਆ ਗਾਂਧੀ ਉਹਨਾਂ ਤੋਂ, ਉਹ ਕੌਣ ਹੈ?
ਕੋਈ ਵਿਸਕਾਰਾ ਗਰੁੱਪ ਹੈ ਜੀ।
ਵਿਸਤਾਰਾ ਗਰੁੱਪ।
ਹਾਂਜੀ,
ਤੇ ਆਪਣਾ ਉਹ ਫਿਰ ਰਜਿਸਟਰੀ ਹੋ ਗਈ, ਉਹ ਲੈ ਗਏ ਪੋਜੈਸ਼ਨ ਉੱਥੇ?
ਬੀ ਆਰ
ਰਜਿਸਟਰੀ ਤਾਂ ਹੋ ਗਈ ਉਹਨਾਂ ਦੀ।
ਪੁਲਿਸ ਨੇ ਲੈ ਕੇ ਰਜਿਸਟਰੀ ਹੋ ਗਈ ਜੀ, ਇਹਨਾਂ ਨੇ ਇੰਤਕਾਲ।
ਪੋਜੈਸ਼ਨ ਪੋਜੈਸ਼ਨ ਤੇ ਰਜਿਸਟਰੀ ਦੇ ਨਾਲ ਹੀ ਉਹਦੇ ਵਿੱਚ ਲਿਖ ਦਿੱਤਾ ਜਾਂਦਾ ਹੈ ਵੀ ਅਸੀਂ ਰਜਿਸਟਰੀ ਦੇ ਨਾਲ ਕਬਜ਼ਾ ਲਾ ਲਿਆ।
ਨਹੀਂ, ਫਿਜ਼ੀਕਲੀ ਆ ਕੇ ਕੋਈ ਆਪਣੇ ਬੋਰਡ ਬੂਡ ਲਾ ਕੇ ਵੀ ਇਹ ਸਾਡਾ ਪ੍ਰੋਜੈਕਟ ਹੈ, ਲਾ ਕੇ ਬੋਰਡ ਬੂਡ ਇਦਾਂ ਦੇ ਕੁਝ?
ਬੋਰਡ ਵਗੈਰਾ ਦਾ ਤੇ ਸਾਨੂੰ ਹਜੇ ਨਹੀਂ ਇਸ ਗੱਲ ਦਾ ਇਲਮ ਕੋਈ, ਕਿਉਂਕਿ ਜਦੋਂ ਉਹਨਾਂ ਨੇ ਰਜਿਸਟਰੀ ਕਰਾ ਲਈ ਤੇ ਉਹਨਾਂ ਦਾ ਹੱਕ ਬਣਦਾ ਹੁਣ ਉਹਦੇ ਉੱਤੇ ਕੋਈ ਅਸੀਂ ਜ਼ਬਰਦਸਤੀ ਜਾ ਕੇ ਕਿਸੇ ਦਾ ਇਹ ਤੇ ਜਾ ਕੇ ਨਹੀਂ ਬੋਰਡ ਉਹਦਾ ਕੋਈ ਜੇ ਕੋਈ ਲਾਏਗਾ ਵੀ ਤੇ ਉਹਦਾ ਹੁਣ ਉਹ ਓਨਰ ਹੈ ਹੁਣ, ਹਾਂਜੀ, ਉਹਦਾ ਹੁਣ ਹੱਕ ਹੈ।
ਕੋਈ ਅਗਲੇ ਲਾਣਗੇ ਹੀ ਨਾ ਜੇ ਲੈਣਗੇ ਅਗਲੇ। ਚਲੋ ਦੇਖ ਤਾਂ ਸਕਦੇ ਹੀ ਹੋ ਜਾ ਕੇ ਤਾਂ।
ਜਿਸ ਟਾਈਮ ਰਜਿਸਟਰੀ ਹੋਈ, ਫਰਦ ਦੇ ਵਿੱਚ ਸਟੇ ਚੜੀ ਨਹੀਂ ਤੁਹਾਡੇ ਕਹਿਣ ਦਾ?
ਨਹੀਂ ਚੜੀ, ਨਹੀਂ ਚੜੀ।
ਵੈਸੇ
ਅਸੀਂ ਉਸ ਤੋਂ ਬਾਅਦ ਜਿਹੜੀ ਅਸੀਂ ਫਰਦ ਦੀ ਕਾਪੀ ਕਢਾਈ, ਰਜਿਸਟਰੀ ਤੋਂ ਵੀ ਚਾਰ ਦਿਨ ਬਾਅਦ ਦੀ ਕਢਾਈ ਹੈ ਫਰਦ ਦੀ ਕਾਪੀ, ਉਹਦੇ 'ਤੇ ਵੀ ਸਾਡੇ ਵੱਲ ਸਾਡਾ ਜਿਹੜਾ ਡਾਕੂਮੈਂਟ ਲਾਇਆ ਹੋਇਆ ਉਹਦਾ ਕੋਈ ਸਟੇ ਨਹੀਂ ਹੈ। ਉਹਨਾਂ ਦੀ ਰਜਿਸਟਰੀ ਦਾ ਇੰਤਕਾਲ ਵਾਸਤੇ ਉਹਦੀ ਰਪਟ ਪਈ ਹੋਈ ਹੈ ਵੀ ਇਹ ਇੰਤਕਾਲ ਵਾਸਤੇ ਆਇਆ ਹੈ ਬਾਈ ਤਰੀਕ ਤੱਕ।
ਵੈਸੇ ਆਰਡਰ ਜਿਹੜੇ ਨਵੇਂ ਆਏ ਕਿ ਚਾਰ ਘੰਟੇ ਦੇ ਵਿੱਚ ਸਟੇ ਚੜ੍ਹਨੀ ਚਾਹੀਦੀ।
ਜਿਹੜਾ ਚਾਰ ਘੰਟੇ ਦੇ ਵਿੱਚ ਸਟੇ ਚੜ੍ਹਨ ਦਾ ਸਰਕਾਰ ਦਾ ਹੁਕਮ ਸੀ, ਉਹਦੀ ਬਿਲਕੁਲ ਉਲੰਘਣਾ ਕੀਤੀ ਗਈ ਹੈ। ਚਾਰ ਚਾਰ ਘੰਟੇ ਕੀ, ਇਹਨਾਂ ਨੇ ਚਾਰ ਦਿਨ ਤੱਕ ਵੀ ਕੋਈ ਐਕਸ਼ਨ ਨਹੀਂ ਲਿਆ, ਜਿਹਦੇ ਕਰਕੇ ਆਮ ਨਾਗਰਿਕ ਨੂੰ ਕਰੋੜਾਂ ਰੁਪਇਆਂ ਦਾ ਘਾਟਾ ਜਿਹੜਾ ਪਿਆ ਹੈ। ਇਸ ਕਰਕੇ ਸਾਡੀ ਇਹੀ ਮੰਗ ਹੈ ਵੀ ਇਹਨਾਂ ਦੀ ਜਿਹੜੀ ਡੂੰਘਾਈ ਨਾਲ ਜਾਂਚ ਕੀਤੀ ਜਾਏ ਵੀ ਇਹ ਇੰਨੇ ਨਿਡਰ ਹੋ ਕੇ ਕਿੱਦਾਂ ਰਜਿਸਟਰੀਆਂ ਕਰ ਰਹੇ ਨੇ, ਕੋਰਟ ਦੇ ਸਟੇ ਦੀ ਕੋਈ ਪਰਵਾਹ ਨਹੀਂ, ਪੰਜਾਬ ਸਰਕਾਰ ਦੇ ਹੁਕਮਾਂ ਦੀ ਕੋਈ ਪਰਵਾਹ ਨਹੀਂ। ਇਸ ਕਰਕੇ ਸਾਡੀ ਮੰਗ ਇਹ ਹੈ ਵੀ ਇਹਦੀ ਜਿਹੜੀ ਜਾਂਚ ਹੈ ਸੀਬੀਆਈ ਕਰੇ, ਵੀ ਇਹ ਇਕੱਲਾ ਇੱਕ ਬਿਲਡਰ ਨਹੀਂ ਹੈ, ਕਈ ਹੋਰ ਬਿਲਡਰ ਨੇ ਜਿਹੜੇ ਰਜਿਸਟਰੀਆਂ ਕੋਰਟ ਦੇ ਰੋਕ ਦੇ ਬਾਵਜੂਦ ਰਜਿਸਟਰੀਆਂ ਕਰਦੇ ਨੇ।
ਤੁਹਾਨੂੰ ਕੀ ਲੱਗਦਾ ਤਹਿਸੀਲਦਾਰ ਨੇ ਕਰਪਸ਼ਨ ਕਰਕੇ ਰਜਿਸਟਰੀ ਕੀਤੀ ਹੈ ਕਿ ਅਣਜਾਣੇ 'ਚ ਹੋਈ ਗੱਲ ਸਾਰੀ?
ਇਸੇ ਇਸੇ ਗੱਲ ਦੀ ਤਾਂ ਅਸੀਂ ਕਹਿ ਰਹੇ ਵੀ ਜਾਂਚ ਕੀਤੀ ਜਾਏ ਵੀ ਇਹ ਕਰਪਸ਼ਨ ਹੈ ਕਿ ਇਨਫਲੂਐਂਸ ਹੈ ਜਾਂ ਇੱਕ ਇਗਨੋਰੈਂਸ ਹੈ, ਇਹ ਕੀ ਹੈ।
ਇਨਫਲੂਐਂਸ,
ਇਸ ਗੱਲ ਦੀ ਅਸੀਂ ਚਾਹੁੰਦੇ ਹਾਂ ਵੀ ਇਹਦੀ ਜਾਂਚ ਕੀਤੀ ਜਾਏ ਤਾਂ ਕਿ ਜਿਹੜਾ ਆਮ ਨਾਗਰਿਕ ਹੈ, ਜਿਹਦੀ ਹਾਰਡ ਅਰਨਡ ਮਨੀ ਹੈ, ਖੂਨ ਪਸੀਨੇ ਦੀ ਕਮਾਈ ਹੈ, ਉਹ ਇੱਦਾਂ ਨਜਾਇਜ਼ ਵਿਅਰਥ ਨਾ ਜਾਏ, ਉਹਨੂੰ ਦਰ
ਕਨਸਪੀਰੇਸੀ।
ਵੈਸੇ ਜਿਹੜੇ ਤਹਿਸੀਲਦਾਰ ਨੂੰ ਤੁਸੀਂ ਐਪਲੀਕੇਸ਼ਨ ਦਿੱਤੀ ਆ ਜਾ ਕੇ ਕਿ ਸਾਡੀ ਸਟੇ ਲੱਗ ਚੁੱਕੀ ਆ, ਉਹੀ ਤਹਿਸੀਲਦਾਰ ਰਜਿਸਟਰੀ ਕਰ ਰਿਹਾ, ਕਿਤੇ ਨਾ ਕਿਤੇ ਮਿਲੀ ਭੁਗਤ ਤੇ ਹੋ ਸਕਦੀ ਆ।
ਦਰ ਭਟਕਣਾ ਨਾ ਪਏ। ਜੀ ਦੇਖੋ ਜੀ, ਇਸੇ ਕਰਕੇ ਸਾਡੀ ਮੰਗ ਹੈ ਵੀ ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਏ।
ਹਰਜੋਤ ਸਿੰਘ ਨੂੰ ਤੁਸੀਂ ਦਿੱਤਾ ਸਟੇ, ਉਹਨੇ ਉਹਨੇ ਤਾਂ ਰਜਿਸਟਰੀ।
ਬਿਲਕੁਲ ਜੀ ਦਿੱਤਾ, ਪਰ ਅਸੀਂ ਡਾਇਰੈਕਟ ਕਿਸੇ ਤੇ ਐਲੀਗੇਸ਼ਨ ਤਾਂ ਨਹੀਂ ਲਗਾ ਰਹੇ ਵੀ ਕਿਉਂਕਿ ਸਾਡੇ ਕੋਲ ਹਜੇ ਕੋਈ ਸਬੂਤ ਨਹੀਂ ਹੈ। ਇਹ ਸਬੂਤ ਇਕੱਠੇ ਕਰਨਾ ਇਹ ਇਨਵੈਸਟੀਗੇਸ਼ਨ ਏਜੰਸੀ ਦਾ ਕੰਮ ਹੈ। ਜਦੋਂ ਕੋਈ ਏਜੰਸੀ ਇਸ ਗੱਲ ਦੇ ਉੱਤੇ ਜਾਂਚ ਕਰੇਗੀ, ਪਾਇਆ ਜਾਏਗਾ ਵੀ ਇਹਨਾਂ ਨੇ ਕੋਈ ਕਰਪਸ਼ਨ ਲੈ ਕੇ ਜਾਂ ਕੋਈ ਇੱਦਾਂ ਦਾ ਕੁਝ ਵੀ ਸਾਹਮਣੇ ਆਉਂਦਾ, ਤੇ ਉਹਨਾਂ ਤੇ ਫਰਦਰ ਕਾਰਵਾਈ ਇਹ ਸਰਕਾਰ ਦਾ ਜਾਂ ਪੁਲਿਸ ਦਾ ਜਾਂ ਸੀ ਬੀ ਆਈ ਇਹਨਾਂ ਦਾ ਕੰਮ ਹੈ। ਸਾਡਾ ਕੰਮ ਸੀ ਵੀ ਜੋ ਇਹ ਹੋਇਆ ਇਹਨੂੰ ਪ੍ਰੈਸ ਦੇ ਰਾਹੀਂ ਜੱਗ ਜ਼ਾਹਿਰ ਕੀਤਾ ਜਾਏ ਵੀ ਮੋਹਾਲੀ ਤਹਿਸੀਲ ਦੇ ਵਿੱਚ ਕਿੱਦਾਂ ਨਿਡਰ ਹੋ ਕੇ ਇਹ ਧੜਾਧੜ ਰਜਿਸਟਰੀਆਂ ਕਰ ਰਹੇ ਨੇ।
ਤੁਹਾਨੂੰ ਚੈੱਕ ਪ੍ਰੋਜੈਕਟ ਵਿਕਣ ਤੋਂ ਪਹਿਲਾਂ ਮਿਲ ਗਏ ਸੀ
ਹਾਂਜੀ,
ਚੈੱਕ ਉਹਨਾਂ ਨੇ ਪਹਿਲਾਂ ਦਿੱਤੇ, ਪਰ ਉਹਨਾਂ ਦੀ ਨੀਅਤ ਜੋ ਸੀਗੀ ਉਹ ਸਿਰਫ ਇਹਨਾਂ ਨੂੰ ਠੱਗਣ ਦੀ ਸੀ, ਲਟਕਾਉਣ ਦੀ ਸੀ, ਵੀ ਇਹਨਾਂ ਨੂੰ ਬਸ ਇੱਕ ਕਹਿੰਦੇ ਵੀ ਢਿੱਲੇ ਬਸਤੇ 'ਚ ਪਾ ਛੱਡੋ, ਇਹਨਾਂ ਦਾ ਜਿਹੜਾ ਮੈਟਰ ਹੈ ਵੀ ਉਹ ਠੰਡੇ ਠੰਡੇ ਬਸਤੇ 'ਚ ਵੀ ਕੋਈ ਇਹ ਕਾਰਵਾਈ ਨਾ ਕਰਨ।
ਚੈੱਕ ਤੁਹਾਨੂੰ? ਲਟਕਾਉਣ ਦੀ ਕਹਿ
ਪਰ ਅੰਤ ਜਾ ਕੇ ਇਹਨਾਂ ਨੇ ਉਹ ਪ੍ਰੋਜੈਕਟ ਵੇਚ ਦਿੱਤਾ।
ਤੁਸੀਂ ਕਿੰਨੇ ਬਾਇਰ ਔਰ ਕਿੰਨੀ ਕੁ ਅਮਾਉਂਟ ਆ ਤੁਹਾਡੀ ਜੀ?
ਸਾਡੇ ਅਸੀਂ ਅਸੀਂ ਜਿਹੜੇ ਮੈਂ ਔਰ ਮੈਂ ਖਰੀਦੇ, ਮੇਰੇ ਨਾਲ ਫਰੈਂਡ ਆ ਮੇਰੇ ਦੋ ਹੋਰ, ਅਸੀਂ ਮਤਲਬ ਚਾਰ ਫਲੈਟ ਅਸੀਂ ਖਰੀਦੇ ਸੀਗੇ। ਬਾਕੀ ਜਿਹੜੇ ਫਲੈਟ ਆ ਘੱਟੋ ਘੱਟ ਨਹੀਂ ਤਾਂ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਪੱਚੀ ਫਲੈਟ ਜਿਹੜੇ ਇਹਨਾਂ ਨੇ ਹੋਰ ਮਤਲਬ ਵੇਚੇ ਆ ਉੱਥੇ।
ਕਿੰਨੀ ਕੁ ਅਮਾਉਂਟ ਬਣਦੀ ਤੁਹਾਡੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਜੀ ਪੰ ਵੀਹ ਤੋਂ ਪੱਚੀ ਕਰੋੜ ਦੇ ਵਿੱਚ ਵਿੱਚ ਇਹਨਾਂ ਨੇ ਜਿਹੜੇ ਮਤਲਬ ਫਲੈ ਫਲੈਟਾਂ ਦੇ ਮਤਲਬ ਉੱਥੇ ਕੀਤਾ ਹੋਇਆ, ਕਿਉਂਕਿ ਜਿੱਥੇ ਤੱਕ ਮੈਨੂੰ ਫੋਨ ਵੀ ਆਉਂਦੇ, ਪਾ ਹੋਰ ਵੀ ਬੰਦਿਆਂ ਦੇ ਫੋਨ ਆਉਂਦੇ ਆ, ਵੀਹ ਪੱਚੀ ਕਰੋੜ ਤੋਂ ਉੱਪਰ ਹੀ ਹੋ ਸਕਦਾ,
ਵੀਹ ਪੱਚੀ ਕਰੋੜ ਦਾ।
ਇਸ ਤੋਂ ਇਲਾਵਾ ਵੀ ਪਰਮਾਨੈਂਟ ਲੋਕ ਅਦਾਲਤ ਨੇ ਹੋਰ ਵੀ ਲੋਕਾਂ ਦੇ ਜਿਹੜੇ ਸਟੇ ਕੀਤੇ ਹੋਏ ਨੇ ਇਸੇ ਹੀ ਕੰਪਨੀ ਦੇ ਖਿਲਾਫ, ਇਹਨਾਂ ਨੇ ਤਾਂ ਵੀ ਸਾਰਾ ਪ੍ਰੋਜੈਕਟ ਜਿਹੜਾ ਵੇਚ ਦਿੱਤਾ।
ਕਿਉਂਕਿ
ਅੱਜ ਇਹ ਚਾਰ ਬੰਦੇ ਆ।
ਪੀਯੂਐਸ ਕਦੋਂ ਗਏ?
ਕਿਉਂਕਿ ਅਸੀਂ ਆਮ ਆਮ ਲੋਕ, ਸਾਡੀ ਕੋਈ ਵੀ ਸੁਣਵਾਈ ਨਹੀਂ ਉੱਥੇ
ਪੀਯੂਐਸ ਜਾ ਕਿਹਨੂੰ ਕਦੋਂ ਗਏ ਸੀ?
P L A
ਹੋ ਰਹੀ ਮਤਲਬ।
ਪੀਯੂਐਸ ਕਦੋਂ ਗਏ ਸੀ?
P L A permanent Lok Adalat ਦੇ ਵਿੱਚ।
Public utility services.
ਜੀ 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 ਉਹਦੇ ਵਿੱਚ, ਉਸ ਕੋਰਟ ਦੇ ਵਿੱਚ ਹੋਰ ਵੀ ਕਈ ਜਿਹੜੇ ਲੋਕ ਪੀੜਤ ਲੋਕ ਨੇ, ਉਹਨਾਂ ਨੇ ਸਟੇ ਲਿਆ ਹੋਇਆ, ਪਰ ਤਾਂ ਇਹਨਾਂ ਨੇ ਹੁਣ ਸਾਰਾ ਹੀ ਪ੍ਰੋਜੈਕਟ ਜਿਹੜਾ ਹੈ ਵੇਚ ਦਿੱਤਾ। ਇਹਨਾਂ ਨੇ ਜਿਹੜੀ ਫਲੈਟਾਂ ਦੇ ਥੱਲੇ ਜਿਹੜੀ ਜ਼ਮੀਨ ਸੀ ਉਹੀ ਵੇਚ ਦਿੱਤੀ। ਫਲੈਟ ਕਿਸੇ ਹੋਰ ਨੂੰ ਵੇਚਣਾ ਉਹ ਗੱਲ ਹੋਰ ਸੀ ਵੀ ਤੁਸੀਂ ਉਹਦਾ ਕਰ ਸਕਦੇ ਹੋ ਮੁਆਵਜ਼ਾ, ਵੀ ਇਹ ਫਲੈਟ ਜੇ ਕਿਸੇ ਨੂੰ ਦੇ ਦਿੱਤਾ ਤੇ ਕੋਈ ਹੋਰ ਸੈਕਿੰਡ ਆਪਸ਼ਨ ਦੇ ਦਿੰਦੇ ਆ ਵੀ ਤੁਹਾਨੂੰ ਆਹ ਫਲੈਟ ਦਿੱਤਾ ਜਾਏ। ਇਹਨਾਂ ਨੇ ਉਹ ਫਲੈਟਸ ਦੇ ਥੱਲੇ ਜਿਹੜੀ ਜ਼ਮੀਨ ਹੈ ਮਿਲੀ ਭੁਗਤ ਕਰਕੇ ਉਹੀ ਵੇਚ ਦਿੱਤੀ।
ਜਿਹਦੇ ਉੱਪਰ ਸਟੇ ਸੀਗਾ ਕੋਰਟ ਦਾ।
ਇਹ ਜੁਆਇੰਟ ਵੈਂਚਰ ਸੀਗਾ ਜ਼ਮੀਨ ਕਿਸੇ ਦੀ?
ਇਹ ਜੁਆਇੰਟ ਵੈਂਚਰ ਸੀ ਕੇਸੀ ਲੈਂਡ ਦਾ ਤੇ ਸਮਰਬ ਹੋਮਸ ਦਾ। ਕੇਸੀ ਲੈਂਡ ਦਾ ਡਾਇਰੈਕਟਰ ਹੈ ਪ੍ਰੇਮਪਾਲ ਗਾਂਧੀ, ਸਮਰਬ ਹੋਮਸ ਦਾ ਹੈਗਾ ਸਤਿੰਦਰਪਾਲ ਸਿੰਘ।
ਤੁਹਾਡੇ ਕਹਿਣਾ ਮੈਂ ਜੁਆਇੰਟ ਵੈਂਚਰ ਸੀ, ਜ਼ਮੀਨ ਕਿਸੇ ਦੀ, ਫਲੈਟ ਕਿਸੇ ਨੇ ਬਣਾਏ ਆ, ਜ਼ਮੀਨ ਵਾਲਾ ਜ਼ਮੀਨ ਵੇਚ ਗਿਆ, ਫਲੈਟ ਰਹਿ ਗਏ
ਕੇਸੀ ਲੈਂਡ ਦੀ ਜ਼ਮੀਨ ਸੀ, ਜ਼ਮੀਨ ਵਾਲਾ ਜ਼ਮੀਨ ਵੇਚ ਗਿਆ, ਨਾਲ ਹੀ ਸਾਰਾ ਉੱਪਰ ਸਾਰਾ ਹੀ ਦੋਵਾਂ ਨੇ ਮਿਲੀ ਭੁਗਤ ਨਾਲ ਹੀ ਸਾਰਾ ਵੇਚਿਆ ਹੈ।
ਤੇ ਸਾਰੀ ਫਲੈਟ ਰਹਿ ਗਏ, ਜ਼ਮੀਨ ਵੇਚ ਗਿਆ।
ਇਹ ਸਾਰਾ ਲੋਕਾਂ ਦੀ ਅੱਖਾਂ 'ਚ ਘੱਟਾ ਪਾਇਆ ਗਿਆ, ਮੂਰਖ ਬਣਾਇਆ ਗਿਆ ਲੋਕਾਂ ਨੂੰ।
ਅੱਛਾ।
ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਇਹ ਬੰਦੇ ਫਰਾਰ ਨੇ, ਇਸ ਵੇਲੇ ਬਾਹਰ ਨੇ। ਐਫ ਆਈ ਆਰ ਹੋਣ ਦੇ ਬਾਵਜੂਦ ਇਹਨਾਂ ਦੀ ਕੋਈ ਅਰੈਸਟ ਨਹੀਂ।
ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਗਾਂਧੀ ਨਾਲ ਵੀ ਧੋਖਾ ਨਹੀਂ ਹੈ, ਦੋਨਾਂ ਨੇ ਮਿਲ ਕੇ ਕੀਤਾ ਹੈ ਕੁਛ।
ਦੋਵਾਂ ਜਾਣਿਆਂ ਨੇ, ਕੇਸੀ ਗਰੁੱਪ ਐਂਡ ਸਮਰਬ ਹੋਮਸ। ਤੇ ਜਿਹੜੀ ਲੈਂਡ ਦੀ ਰਜਿਸਟਰੀ ਹੈ, ਉਹ ਕਿਉਂਕਿ ਲੈਂਡ ਕੇਸੀ ਲੈਂਡ ਦਾ ਸੀਗਾ, ਪ੍ਰੇਮਪਾਲ ਗਾਂਧੀ ਦਾ ਸੀਗਾ, ਉਹਨੇ ਰਜਿਸਟਰੀ ਕਰਤੀ ਸਾਰੀ ਜ਼ਮੀਨ ਦੀ ਅਲੋਂਗ ਵਿਦ ਪ੍ਰੋਜੈਕਟ ਸਾਰਾ।
ਵੈਲ ਪਲਾਨਡ ਕਨਸਪੀਰੇਸੀ ਹੈ।
ਇਹ ਇਹਨਾਂ ਦੀ ਕਨਸਪੀਰੇਸੀ ਸੀ ਜੀ। ਇਹਨਾਂ ਦੀ ਪਹਿਲਾਂ ਤੋਂ ਹੀ ਇਹ ਸਾਜ਼ਿਸ਼ ਸੀ ਵੀ ਪਹਿਲਾਂ ਲੋਕਾਂ ਤੋਂ ਪੈਸੇ ਇਕੱਠੇ ਕਰ ਲਓ, ਉਸ ਤੋਂ ਬਾਅਦ ਜਿਹੜਾ ਪ੍ਰੋਜੈਕਟ ਕਿਸੇ ਹੋਰ ਨੂੰ ਵੇਚ ਦਿੱਤਾ ਇਹਨਾਂ ਨੇ। ਇਸ ਗੱਲ ਦੇ ਲਈ ਅਸੀਂ ਇਹੀ ਸਾਡਾ
ਉਹ ਕੁਛ ਹੈ ਕਿੰਨੇ ਕੁ ਚ ਵਿਕਿਆ ਅੱਗੇ?
ਰਜਿਸਟਰੀ ਹੈ।
ਉਹਦੀ ਜਿਹੜੀ ਰਜਿਸਟਰੀ ਦੀ ਕਾਪੀਜ਼ ਹੈ, ਉਹ ਸਾਡੇ ਕੋਲ ਆ ਗਈਆਂ ਨੇ। ਡੀਸੀ ਰੇਟ ਦੇ ਮੁਤਾਬਕ ਬੱਤੀ ਕਰੋੜ ਦਾ ਇਹਨਾਂ ਨੇ।